ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮਨੋਰੰਜਨ ਦੀ ਗਲੀ ਦੇ ਵਿੱਚ ਅੱਜ ਬਾਲੀਵੁੱਡ ਤੋਂ ਲੈ ਕੇ ਦਿਲਜੀਤ ਦੀ ਡਲ ਝੀਲ ਤੇ ਕਾਵਾ ਮਹਿਫਿਲ ਅਤੇ ਸਾਊਥ ਦੇ ਹਿੱਟ ਡਾਇਰੈਕਟਰ ਦੇ ਨਾਲ ਕਪਿਲ ਸ਼ਰਮਾ ਦੀ ਸ਼ਰਾਰਤ ਤੱਕ ਸਭ ਕੁਝ ਤੁਹਾਨੂੰ ਗਰਮਾ-ਗਰਮ ਪਰੋਸਿਆ ਜਾਵੇਗਾ। ਤਾਂ ਸਭ ਤੋਂ ਪਹਿਲਾਂ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਫਾਇਰ ਮੋਡ ਦੇ ਵਿੱਚ ਆਈ ਆਲੂ ਅਰਜੁਨ ਦੀ ਫਿਲਮ ਪੁਸ਼ਪਾ 2। ਫਿਲਮ ਇੰਨੀ ਜ਼ਬਰਦਸਤ ਕਮਾਈ ਕਰ ਰਹੀ ਹੈ ਕਿ ਪੈਸੇ ਦੀ ਬਾਰਿਸ਼ ਹੋ ਰਹੀ ਹੈ, ਪਰ ਫਿਰ ਫਿਲਮ ਇੱਕ ਐਸੀ ਥਾਂ ਫਲੋਪ ਹੋ ਗਈ ਜਿੱਥੇ ਕਿਸੇ ਨੇ ਵੀ ਕਦੇ ਸੋਚਿਆ ਨਹੀਂ ਹੋਵੇਗਾ। ਉਸ ਤੋਂ ਬਾਅਦ ਗੱਲ ਕਰਾਂਗੇ ਦਿਲਜੀਤ ਦੋਸਾਂਝ ਖੂਬਸੂਰਤ ਡਲ ਝੀਲ ਤੇ ਬੋਟ ਦੇ ਵਿੱਚ ਘੁੰਮਦੇ ਹੋਏ ਇੱਕ ਅਜਿਹੇ ਸਾਥੀ ਨੂੰ ਮਿਲੇ। ਕੌਣ ਹੈ ਉਹ ਸਾਥੀ, ਅੱਗੇ ਗੱਲ ਕਰਾਂਗੇ। ਅਗਲੀ ਗੱਲ ਕਰਾਂਗੇ ਮਨੋਰੰਜਨ ਦੀ ਦੁਨੀਆ ਦੇ ਵਿੱਚ ਕਈ ਵਾਰ ਕਾਮੇਡੀ ਟ੍ਰੈਜੇਡੀ ਬਣ ਜਾਂਦੀ ਹੈ। ਅਜਿਹਾ ਹੀ ਹੋਇਆ ਕਾਮੇਡੀ ਕਿੰਗ ਕਪਿਲ ਸ਼ਰਮਾ ਦੇ ਨਾਲ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਬੁਰੇ ਤਰੀਕੇ ਨਾਲ ਟ੍ਰੋਲ ਕੀਤਾ ਜਾ ਰਿਹਾ ਹੈ। ਝੁਕੇਗਾ ਨਹੀਂ ਦਾ ਨਾਰਾ ਦੇਣ ਵਾਲੇ ਆਲੂ ਅਰਜੁਨ ਦੀ ਪੁਸ਼ਪਾ 2 ਬਾਕਸ ਆਫਿਸ ਤੇ ਜ਼ਬਰਦਸਤ ਕਮਾਈ ਕਰ ਰਹੀ ਹੈ। ਥੀਏਟਰ ਦੇ ਲੋਕ ਖੁਸ਼ੀ ਦੇ ਨਾਲ ਨੱਚ ਰਹੇ ਨੇ ਅਤੇ ਕਾਊਂਟਰ ਤੇ ਟਿਕਟਾਂ ਕੱਟਣ ਵੇਲੇ ਲੋਕਾਂ ਦੇ ਹੱਥ ਦੁਖਣ ਲੱਗ ਪਏ ਨੇ। ਫਿਲਮ ਨੇ ਬਾਕੀ ਥਾਵਾਂ ਦੇ ਉੱਤੇ ਇੰਨੀ ਜ਼ਬਰਦਸਤ ਕਮਾਈ ਕੀਤੀ ਹੈ ਕਿ ਸਾਰੇ ਰਿਕਾਰਡ ਤੋੜ ਦਿੱਤੇ, ਪਰ ਕੇਰਲ ਦੇ ਵਿੱਚ ਇਸ ਦਾ ਬਿਜ਼ਨਸ ਓਨਾ ਹੀ ਸੁਸਤ ਰਿਹਾ ਜਿੰਨਾ ਕਿ ਸੋਮਵਾਰ ਸਵੇਰੇ ਦਫ਼ਤਰ ਜਾਣ ਵਾਲੇ ਵਿਅਕਤੀ ਦਾ। 11 ਦਿਨ ਦੇ ਵਿੱਚ 17 ਕਰੋੜ ਦੀ ਕਮਾਈ। ਆਂਧਰਾ ਪ੍ਰਦੇਸ਼, ਤੇਲੰਗਾਨਾ ਦੇ ਵਿੱਚ ਫਿਲਮ ਦੀ ਕੁੱਲ ਕਲੈਕਸ਼ਨ 11 ਦਿਨਾਂ ਦੇ ਵਿੱਚ ਲਗਭਗ 266 ਕਰੋੜ ਰੁਪਏ ਦੀ ਹੈ, ਜਦੋਂ ਕਿ ਇੱਥੇ ਰਾਈਟਸ 220 ਕਰੋੜ ਦੇ ਵਿੱਚ ਵੇਚੇ ਗਏ ਸੀ। ਕਰਨਾਟਕ ਦੇ ਲੋਕਾਂ ਨੇ ਇਸ ਫਿਲਮ ਨੂੰ 30 ਕਰੋੜ ਰੁਪਏ ਦੇ ਕੇ ਖਰੀਦਿਆ ਸੀ, ਪਰ ਬਦਲੇ ਦੇ ਵਿੱਚ 83 ਕਰੋੜ ਰੁਪਏ ਦਾ ਕਲੈਕਸ਼ਨ ਦਿੱਤਾ। ਦੂਜੇ ਪਾਸੇ ਉੱਤਰੀ ਭਾਰਤ ਦੇ ਵਿੱਚ ਫਿਲਮ ਨੇ 200 ਕਰੋੜ ਰੁਪਏ ਦੇ ਰਾਈਟਸ ਦੇ ਮੁਕਾਬਲੇ 666 ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਫਿਲਮ ਦੇ ਥੀਏਟ੍ਰਿਕਲ ਰਾਈਟਸ ਕੇਰਲ ਦੇ ਵਿੱਚ 20 ਕਰੋੜ ਰੁਪਏ ਦੇ ਵਿੱਚ ਵੇਚੇ ਗਏ ਸੀ ਅਤੇ 11 ਦਿਨਾਂ ਦੇ ਵਿੱਚ ਸਿਰਫ 17 ਕਰੋੜ ਰੁਪਏ ਹੀ ਕਮਾਏ ਗਏ ਨੇ। ਉੱਥੇ ਹੀ ਪੁਸ਼ਪਾ 2 ਦਾ ਮਤਲਬ ਕੇਰਲ ਦੇ ਵਿੱਚ ਇੰਜ ਲੱਗਦਾ ਹੈ ਕਿ ਜਿਵੇਂ ਉਹ ਕਹਿ ਰਿਹਾ ਹੋਵੇ ਕਿ ਮੈਂ ਝੁਕਾਂਗਾ ਨਹੀਂ, ਪਰ ਕੇਰਲ ਦੇ ਲੋਕਾਂ ਨੇ ਕਿਹਾ ਕਿ ਭਾਈ ਝੁਕਣ ਦੀ ਤਾਂ ਨੌਬਤ ਹੀ ਨਹੀਂ ਆਈ ਹੈ। ਹੁਣ ਸਵਾਲ ਇਹ ਹੈ ਕਿ ਕੇਰਲ ਦੇ ਵਿੱਚ ਲੋਕਾਂ ਨੇ ਇਸ ਫਿਲਮ ਨੂੰ ਇੰਨਾ ਠੰਡਾ ਹੁੰਗਾਰਾ ਕਿਉਂ ਦਿੱਤਾ, ਜਿਸ ਨੂੰ ਦੇਖਣ ਦੇ ਲਈ ਬਾਕੀ ਸਾਰਾ ਦੇਸ਼ ਬੇਤਾਬ ਹੈ। ਹੁਣ ਆਉਂਦੇ ਹਾਂ ਕਸ਼ਮੀਰ ਦੀਆਂ ਬਰਫੀਲੀ ਵਾਦੀਆਂ ਤੇ, ਜਿੱਥੇ ਖੂਬਸੂਰਤ ਵਾਦੀਆਂ ਦੇ ਵਿੱਚ ਸ਼ਿਕਾਰਾ ਬੋਟ ਦਾ ਆਨੰਦ ਮਾਣਦੇ ਹੋਏ ਦਿਲਜੀਤ ਦੋਸਾਂਝ ਪੰਜਾਬੀ ਸਵੈਗ ਅਤੇ ਮਜ਼ਾਕੀਆ ਅੰਦਾਜ਼ ਦੇ ਨਾਲ ਮਹਿਫਿਲ ਜਮਾ ਰਹੇ ਨੇ। ਇਨੇ ਦਿਨੀ ਦਿਲਜੀਤ ਦੋਸਾਂਝ ਹੈਵਨ ਆਫ ਅਰਥ ਕਸ਼ਮੀਰ ਦੇ ਵਿੱਚ ਘੁੰਮਣ ਗਏ ਹੋਏ ਹਨ। ਡਲ ਝੀਲ ਦੇ ਸ਼ਾਂਤ ਪਾਣੀਆਂ ਤੇ ਸ਼ਿਕਾਰਾ ਬੋਟ ਦੇ ਵਿੱਚ ਸਵਾਰੀ ਕਰਦੇ ਹੋਏ ਉਹਨਾਂ ਨੂੰ ਇੱਕ ਖਾਸ ਸਾਥੀ ਮਿਲਿਆ, ਇੱਕ ਕਾਵਾ ਵੇਚਣ ਵਾਲਾ। ਅਤੇ ਫਿਰ ਕੀ ਹੋਇਆ, ਦੋਵਾਂ ਦੇ ਵਿਚਕਾਰ ਸ਼ੁਰੂ ਹੋਈ ਇੱਕ ਜ਼ਬਰਦਸਤ ਗੁਫ਼ਤਗੂ। ਬੰਦਾ ਕਾਵਾ ਵੇਚਣ ਦੇ ਵਿੱਚ ਤਾਂ ਮਾਹਿਰ ਹੀ ਹੈ, ਪਰ ਪਰ ਗੱਲਬਾਤ ਦੇ ਵਿੱਚ ਦਿਲਜੀਤ ਦੇ ਹਿਊਮਰ ਨੂੰ ਵੀ ਟੱਕਰ ਦੇ ਰਿਹਾ। ਉਸਨੇ ਵੀਡੀਓ ਦੇ ਵਿੱਚ ਇਹ ਵੀ ਕਿਹਾ ਕਿ ਜੇਕਰ ਤੁਸੀਂ ਕਸ਼ਮੀਰ ਦੇ ਵਿੱਚ ਆਉਂਦੇ ਹੋ ਅਤੇ ਕਾਵਾ ਨਹੀਂ ਪੀਂਦੇ ਤਾਂ ਤੁਹਾਡੀ ਯਾਤਰਾ ਅਧੂਰੀ ਹੈ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ The Great India Kapil Sharma Show ਦੇ ਸੈੱਟ ਤੇ। ਸ਼ਰਮਾ ਜੀ ਦੇ ਪੰਚ ਉਹਨਾਂ ਨੂੰ ਹੀ ਪੰਚ ਕਰ ਗਏ। ਕਪਿਲ ਸ਼ਰਮਾ ਦੀ ਕਾਮੇਡੀ ਕਈ ਵਾਰ ਓਵਰ ਦਾ ਟੋਪ ਹੋ ਜਾਂਦੀ ਹੈ। ਦਰਅਸਲ ਹਾਲ ਹੀ ਦੇ ਵਿੱਚ The Great India Kapil Sharma Show ਦੇ ਵਿੱਚ ਸਾਊਥ ਦੇ ਡਾਇਰੈਕਟਰ ਐਟਲੀ ਆਪਣੀ ਫਿਲਮ ਨੂੰ ਪ੍ਰਮੋਟ ਕਰਨ ਦੇ ਲਈ ਆਏ ਸੀ, ਪਰ ਕਪਿਲ ਸ਼ਰਮਾ ਨੇ ਕੁਝ ਅਜਿਹਾ ਕਿਹਾ ਜੋ ਸੋਸ਼ਲ ਮੀਡੀਆ ਤੇ ਲੋਕਾਂ ਦੇ ਗਲ ਤੋਂ ਥੱਲੇ ਨਹੀਂ ਉਤਰ ਸਕਿਆ। ਇਸ ਵੀਡੀਓ ਤੋਂ ਬਾਅਦ ਕਪਿਲ ਸ਼ਰਮਾ ਨੂੰ ਬੇਹੱਦ ਹੀ ਟਰੋਲ ਕੀਤਾ ਜਾ ਰਿਹਾ ਤੇ ਇਸ ਤੋਂ ਬਾਅਦ ਕਪਿਲ ਸ਼ਰਮਾ ਨੇ ਖੁਦ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਕਿ ਮੈਂ ਇਸ ਸਵਾਲ ਦੇ ਵਿੱਚ ਐਟਲੀ ਦੀ ਪਰਸਨੈਲਿਟੀ ਤੇ ਨਹੀਂ ਸਗੋਂ ਉਹਨਾਂ ਦੀ ਸਫਲਤਾ ਦੇ ਉੱਤੇ ਗੱਲ ਕੀਤੀ ਹੈ, ਕਿਉਂਕਿ ਐਟਲੀ ਬਹੁਤ ਹੀ ਛੋਟੀ ਉਮਰ ਦੇ ਵਿੱਚ ਇੰਨੇ ਵੱਡੇ ਮੁਕਾਮ ਤੇ ਪਹੁੰਚ ਗਏ ਨੇ। ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੀ ਅੱਜ ਦੀ ਪੇਸ਼ਕਾਰੀ ਇੱਥੇ ਹੀ ਖਤਮ ਹੁੰਦੀ ਹੈ। ਮਨੋਰੰਜਨ ਦੀ ਦੁਨੀਆ ਦੇ ਵਿੱਚ ਰੋਜ਼ ਕੁਝ ਨਾ ਕੁਝ ਨਵਾਂ ਪੱਕਦਾ ਹੈ ਤੇ ਜਦੋਂ ਹੀ ਕੁਝ ਨਵਾਂ ਪੱਕੇਗਾ ਅਸੀਂ ਤੁਹਾਡੇ ਲਈ ਜ਼ਰੂਰ ਲੈ ਕੇ ਹਾਜ਼ਰ ਹੋਵਾਂਗੇ। ਤਾਂ ਦੇਖਦੇ ਰਹੋ ਗਲੈਮਰ ਗੌਸਿਪ NRI TV ਤੇ। ਬਹੁਤ ਬਹੁਤ ਸ਼ੁਕਰੀਆ।